ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ ਸਰ, ਮੇਰਾ ਨਾਮ ਐਡਵੋਕੇਟ ਅਮਰਜੀਤ ਸਿੰਘ ਆ, ਪਿੰਡ ਆਪਣਾ ਸੂਰੇਪੁਰ ਆ। ਆਪਾਂ ਜਿਹੜਾ ਤੁਹਾਨੂੰ ਪਤਾ ਅੱਜ ਸਰਕਾਰ ਵੱਲੋਂ ਜਿਹੜੀਆਂ ਛੁੱਟੀਆਂ ਹੋਈਆਂ ਸੀ ਸਰਦੀਆਂ 'ਚ, ਅੱਜ ਰੀਓਪਨਿੰਗ ਹੋਈ ਸਕੂਲਾਂ ਦੀ ਫੇਰ, ਪਰ ਠੰਡ ਜਿਹੜੀ ਆ ਬਹੁਤ ਜ਼ਿਆਦਾ ਵਾ। ਛੋਟੇ ਛੋਟੇ ਬੱਚਿਆਂ ਲਈ ਸਕੂਲ ਆਉਣਾ ਬਹੁਤ ਜ਼ਿਆਦਾ ਔਖਾ ਵਾ ਤੇ ਇਸ ਬਾਰੇ ਸਰਕਾਰ ਨੂੰ ਫੇਰ ਜਿਹੜਾ ਵਾ ਸੋਚਣਾ ਚਾਹੀਦਾ ਵਾ ਕਿ ਛੋਟੇ ਬੱਚਿਆਂ ਲਈ ਠੰਡ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਆ। ਜੇਕਰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਵਾ, ਉਹਦੀ ਕਿੱਥੋਂ ਭਰਪਾਈ ਕੀਤੀ ਜਾਵੇਗੀ? ਸੋ ਇਸ ਕਰਕੇ ਸਰਕਾਰ ਨੂੰ ਫੇਰ ਬੇਨਤੀ ਹੈ ਕਿ ਖਾਸ ਕਰਕੇ ਜਿਹੜੇ ਛੋਟੀਆਂ ਜਮਾਤਾਂ ਨੇ, ਛੋਟੀਆਂ ਕਲਾਸਾਂ ਦੇ ਬੱਚਿਆਂ ਨੂੰ ਜ਼ਰੂਰ ਜਿਹੜਾ ਵਾ ਦੁਬਾਰਾ ਜਿਹੜਾ ਛੁੱਟੀਆਂ ਕੀਤੀਆਂ ਜਾਣ, ਕਿਉਂਕਿ ਸਰਦੀ ਦਾ ਜਿਹੜਾ ਜ਼ੋਰ ਆ ਬਹੁਤ ਜ਼ਿਆਦਾ ਇਸ ਸਮੇਂ ਹੈਗਾ।
ਕਿੰਨੀ ਕੁ ਦੂਰੀ ਤੋਂ ਤੁਸੀਂ ਅੱਜ ਆਪਣੇ ਬੱਚਿਆਂ ਨੂੰ ਇੱਥੇ ਛੱਡਣ ਆਏ ਹੋ? ਕਿੰਨਾ ਕੁ ਡਿਸਟੈਂਸ ਹੈ?
ਮੈਂ ਆਪਣਾ ਸਰ ਡਿਸਟੈਂਸ 3 ਕਿਲੋਮੀਟਰ ਹੈਗਾ ਪਿੰਡ ਦਾ, ਪਰ ਸਰਦੀ ਬਹੁਤ ਜ਼ਿਆਦਾ ਵਾ।
ਕਿੰਨੀ ਕੁ ਮੁਸ਼ਕਲ ਆ ਰਹੀ ਸੀ ਫੋਗ ਕਰਕੇ?
ਵੇਖੋ, ਹਰ ਇੱਕ ਕੋਈ ਬੰਦਾ ਵੀ ਆ, ਹਰ ਇੱਕ ਬੰਦਾ ਕਾਰ ਤੇ ਜਾਂ ਸਕੂਲ ਵੈਨ ਤੇ ਅਫੋਰਡ ਨਹੀਂ ਕਰ ਸਕਦਾ। ਹਰ ਕੋਈ ਬੰਦਾ ਬਾਈਕ ਤੇ ਆਉਂਦਾ ਜਾਂ ਕੋਈ ਹੋਰ ਟਰੈਵਲ ਤੇ ਆਉਂਦਾ, ਬਹੁਤ ਜ਼ਿਆਦਾ ਔਖਾ ਵਾ। ਠੰਡ ਦੇ ਵਿੱਚ ਜਿਹੜਾ ਬੱਚਿਆਂ ਲਈ ਬਹੁਤ ਜ਼ਿਆਦਾ ਔਖਾ ਹੋਇਆ ਸਕੂਲ ਵਿੱਚ ਆਉਣਾ।
ਕਿ ਫੋਗ ਕਰਕੇ ਰਾਹ ਦਿਖਾਈ ਦੇ ਰਿਹਾ ਸੀ?
ਨਹੀਂ, ਰਾਹ ਵਿਜ਼ੀਬਿਲਟੀ ਬਿਲਕੁਲ ਭਾਜੀ ਜ਼ੀਰੋ ਹੈਗੀ ਆ, ਧੁੰਦ ਦਾ ਬਹੁਤ ਜ਼ਿਆਦਾ ਜਿਹੜਾ ਵਾ ਜ਼ੋਰ ਹੈਗਾ।
ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਰਮਨ ਮਹਿਤਾ ਹੈ, ਮੈਂ ajnala ਦਾ ਰਹਿਣ ਵਾਲਾ ਔਰ ਅੱਜ ਬਹੁਤ ਜ਼ਿਆਦਾ ਠੰਡ ਹੈ। ਪਿਛਲੇ ਕੁਝ ਹਫ਼ਤੇ ਤੋਂ ਜ਼ਿਆਦਾ ਠੰਡ ਪੈ ਰਹੀ ਹੈ, ਵਿਜ਼ੀਬਿਲਟੀ ਵੀ ਜ਼ੀਰੋ ਹੈ ਅਤੇ ਇਹ ਸਕੂਲ ਨੂੰ ਸੋਚਣਾ ਚਾਹੀਦਾ ਵੀ ਸਕੂਲ ਵਾਲੇ ਵੀ ਆਪਣੇ ਮਰਜ਼ੀ ਨਾਲ ਫੈਸਲਾ ਲੈ ਸਕਦੇ ਨੇ। ਜ਼ਿਆਦਾ ਠੰਡ ਕਾਰਨ ਬੱਚਿਆਂ ਦੀ ਸਿਹਤ 'ਤੇ ਅਸਰ ਪੈਂਦਾ ਹੈ ਔਰ ਮੈਂ ਚਾਹੁੰਦਾ ਵਾਂ ਵੀ ਜਿਤਨੀ ਜ਼ਿਆਦਾ ਠੰਡ ਪੈ ਰਹੀ ਹੈ, ਛੁੱਟੀਆਂ ਨੂੰ ਹੋਰ ਵਧਾ ਦਿੱਤੀਆਂ ਜਾਣ, ਕਿਉਂਕਿ ਕਿਸੇ ਦਾ ਜਾਨੀ ਮਾਲ ਦਾ ਨੁਕਸਾਨ ਨਾ ਹੋ ਸਕੇ।
ਤੁਹਾਨੂੰ ਕਿੰਨੀ ਕੁ ਮੁਸ਼ਕਲ ਆਈ ਅੱਜ ਬੱਚਿਆਂ ਨੂੰ ਛੱਡਣ ਦੇ ਵਿੱਚ?
ਮੈਨੂੰ ਬਹੁਤ ਜ਼ਿਆਦਾ, ਮੈਂ ਯਕੀਨ ਮੰਨੋ ਹੁਣੇ ਅਜੇ ਜਸਟ ਉੱਠ ਕੇ ਸਿੱਧਾ ਆਇਆ ਵਾਂ ਔਰ ਇੰਨੀ ਜ਼ਿਆਦਾ ਠੰਡ ਆ ਕਿ ਗਲਵਜ਼, ਕਵਰ, ਕੈਪ ਕੀਤਾ ਹੋਇਆ ਸਾਰਾ ਕੁਝ, ਫਿਰ ਵੀ ਉਹਦੇ ਅਕੋਰਡਿੰਗ ਬੱਚਿਆਂ ਨੂੰ ਮੈਂ ਛੱਡਣ ਆਇਆ ਵਾਂ ਅਤੇ ਬਹੁਤ ਜ਼ਿਆਦਾ ਮੁਸ਼ਕਿਲ ਹੈ।
ਕੀ ਚਾਹੀਦਾ ਸਰਕਾਰ ਨੂੰ?
ਸਰਕਾਰ ਨੂੰ ਚਾਹੀਦਾ ਵਾ ਵੀ ਇਹ ਠੰਡ ਦੇ ਨਜ਼ਾਕਤ ਵੇਖਦਿਆਂ ਸਾਰੇ ਨੂੰ ਹੋਰ ਜ਼ਿਆਦਾ ਅੱਗੇ ਛੁੱਟੀਆਂ ਕੀਤੀਆਂ ਜਾਣ।
ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਂ ਗਗਨਦੀਪ ਹੈ ਜੀ, ਮੈਂ ajnala ਲੋਕਲ ਦਾ ਹੀ ਰਹਿਣ ਵਾਲਾ। ਅੱਜ ਪਹਿਲੇ ਦਿਨ ਸਕੂਲ ਲੱਗਾ, ਮੰਨ ਲਓ 14 ਜਨਵਰੀ ਨੂੰ ਇੱਥੇ ਕਨਵੈਂਟ ਸਕੂਲ। ਠੰਡ ਬਹੁਤ ਜ਼ਿਆਦਾ ਪੈ ਰਹੀ ਹੈ।
ਇੰਨੀ ਧੁੰਦ ਹੋਣ ਦੇ ਬਾਵਜੂਦ ਵੀ ਸਾਨੂੰ ਘਰਾਂ ਚੋਂ ਬੱਚੇ ਛੱਡਣ ਆਉਣ ਤੇ ਇੱਥੇ ਠੰਡ ਲੱਗ ਰਹੀ ਆ। ਠੰਡ ਲੱਗਣ ਦੇ ਵਿੱਚ ਇਹ ਆ ਵੀ ਮਤਲਬ ਜਿੱਦਾਂ ਹੁਣ ਅਸੀਂ ਰੋਡ ਤੇ ਨਿਕਲਦੇ ਹਾਂ, ਰੋਡਾਂ ਸੜਕਾਂ ਵੀ ਗਿੱਲੀਆਂ ਨੇ, ਧੁੰਦ ਵੀ ਕਾਫੀ ਪਈ ਆ, ਵਹੀਕਲ ਵੀ ਤੇਜ਼ ਆਉਂਦੇ ਆ, ਵਹੀਕਲ ਤੇਜ਼ ਆਉਣ ਕਾਰਨ ਬ੍ਰੇਕ ਵੀ ਨਹੀਂ ਲੱਗਦੀ ਕਿਸੇ ਕੋ, ਤੇ ਉਹ ਜਿੱਦਾਂ ਹੀ ਇੱਕ ਦੂਜੇ ਜਾਸ ਦਾ ਟਕਰਾਅ ਕਰਦੇ ਨੇ, ਟਕਰਾਅ ਕਾਰਨ ਹੋਣ ਦਾ ਕਾਰਨ ਸਿੱਧਾ ਐਕਸੀਡੈਂਟ, ਕਿਉਂਕਿ ਉਹਦੇ ਵਿੱਚ ਬੱਚੇ ਨੂੰ ਸੱਟ ਲੱਗ ਸਕਦੀ ਆ, ਪੇਰੈਂਟਸ ਨੂੰ ਵੀ ਲੱਗ ਸਕਦੀ ਆ। ਠੰਡ ਦੇ ਬਾਵਜੂਦ ਅਸੀਂ ਬੱਚੇ ਚਲੋ ਜੇ ਸਕੂਲ 'ਚ ਪਹੁੰਚ ਵੀ ਜਾਂਦੇ ਆ ਤੇ ਇੱਥੇ ਆਣ ਕੇ ਡੈਸਕਾਂ 'ਤੇ ਆਣ ਕੇ ਬਹਿੰਦੇ ਆ, ਕਲਾਸਰੂਮ 'ਚ ਬਹਿੰਦੇ ਆ, ਆਪਣੀਆਂ ਲੱਤਾਂ ਲਮਕਾ ਕੇ ਬਹਿੰਦੇ ਨੇ। ਲੱਤਾਂ ਲਮਕਾਉਣ ਦੇ ਕਾਰਨ ਵੇਖੋ ਜੀ ਹੁਣ ਕਲਾਸਾਂ ਦੇ ਵਿੱਚ ਕਿੰਨੀ ਠੰਡ ਹੋਊਗੀ, ਜੇ ਰੋਡ 'ਤੇ ਠੰਡ ਹੈ ਤਾਂ ਕਲਾਸਾਂ 'ਚ ਵੀ ਠੰਡ ਹੋਊਗੀ। ਉਹਦੇ ਵਿੱਚ ਠੰਡ ਹੋਣ ਕਾਰਨ ਬੱਚਿਆਂ ਦੀਆਂ ਜਿਹੜੀਆਂ ਲੱਤਾਂ ਸੌਂ ਜਾਂਦੀਆਂ, ਸੌਣ ਦੇ ਬਾਵਜੂਦ ਉਹਨਾਂ ਦਾ ਖੂਨ ਦਾ ਸਰਕੂਲੇਸ਼ਨ ਘੱਟ ਜਾਂਦਾ, ਜੰਮ ਜਾਂਦਾ, ਜੰਮਣ ਨਾਲ ਉਹਨਾਂ ਦੇ ਦਰਦਾਂ ਨਿਕਲਦੀਆਂ ਨੇ। ਤੇ ਟੀਚਰ ਆਪਣਾ ਕੰਮ ਕਿਸੇ ਵੇਲੇ ਕਰਵਾ ਰਹੇ ਹੁੰਦੇ, ਕਿਸੇ ਵੇਲੇ ਨਹੀਂ ਕਰਵਾ ਰਹੇ ਹੁੰਦੇ ਠੰਡ ਹੋਣ ਕਾਰਨ। ਅਸੀਂ ਇਹੋ ਡਿਮਾਂਡ ਕਰਦੇ ਹਾਂ ਸਰਕਾਰ ਅੱਗੇ, ਸਰਕਾਰ ਨੂੰ ਵੀ ਅੱਜ 14 ਜਨਵਰੀ ਆ, 21 ਤੱਕ ਛੁੱਟੀਆਂ ਕੀਤੀਆਂ ਜਾਣ, ਇਹਨਾਂ ਦੀਆਂ ਛੁੱਟੀਆਂ ਵਧਾ ਦਿੱਤੀਆਂ ਜਾਣ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਘਰ ਲੈ ਕੇ ਰੂਮ ਦੇ ਵਿੱਚ ਬਹਿ ਸਕੀਏ, ਅਸੀਂ ਵੀ ਸੇਫ ਰਹੀਏ। ਸਵੇਰੇ ਸਵੇਰ ਛੱਡਣ ਆਈਦਾ, ਧੁੰਦ ਪਈ ਹੁੰਦੀ ਆ, ਰੋਡ ਗਿੱਲੇ ਹੁੰਦੇ ਆ, ਇੱਕ ਦੂਜੇ 'ਚ ਅਸੀਂ ਮੰਨ ਲਓ ਐਕਸੀਡੈਂਟ ਹੋਣ ਦਾ ਕਾਰਨ ਹੁੰਦਾ ਵਾ। ਬਸ ਸਾਡੀ ਡਿਮਾਂਡ ਇਸੇ ਚੀਜ਼ ਦੀ ਆ ਵੀ ਇੱਕ
ਪਿਛਲੇ ਦਿਨੀ ਕਈ ਖਬਰਾਂ ਵੀ ਸਾਹਮਣੇ ਆਈਆਂ ਜਿਹਦੇ ਵਿੱਚ ਸਕੂਲ ਵੈਨਾਂ ਦੇ ਐਕਸੀਡੈਂਟ ਹੁੰਦੇ ਦਿਖਾਈ ਦਿੱਤੇ।
ਹਾਂ ਵੇਖੋ ਜੀ, ਹੁਣ ਪਿਛਲੇ ਮੰਨ ਲਓ ਆਪ ਦੱਸਣ ਦੇ ਸੀ, ਮੈਨੂੰ ਤਾਂ ਪਤਾ ਨਹੀਂ, ਮੈਂ ਆਪ 2-3 ਦਿਨ ਠੰਡ ਕਰਕੇ ਬਿਮਾਰ ਰਿਹਾ, ਕਹਿੰਦੇ ਇਹ 2-3 ਦਿਨ ਹੋ ਗਏ ਇੱਥੇ ਗਰੌਲਖ ਦਾ ਸੀ ਬੱਚੇ ਦਾ ਐਕਸੀਡੈਂਟ ਹੋਇਆ ਵਾ। ਤੇ ਅਸੀਂ ਇਹੋ ਚੀਜ਼ ਹੀ ਚਾਹੁੰਦੇ ਆ ਵੀ ਮਤਲਬ ਸਿਰੇ ਸਿਰ ਠੰਡ ਜ਼ਿਆਦਾ ਹੁੰਦੀ ਆ ਤੇ ਸਕੂਲਾਂ ਨੂੰ 21 ਤੱਕ ਬੰਦ ਰੱਖਣ ਦੀ ਅਪੀਲ ਕੀਤੀ ਜਾਵੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.